ਇੱਥੇ ਕੀ ਕਰਨ ਆਏ ਹੋ ਫਿਰ ਹੁਣ?
ਇੱਥੇ ਢਿੱਡ ਪਿੱਛੇ ਆਏ ਜੀ, roti ਖਾਣ।
ਲੰਗਰ ਖਾਣ ਆਏ ਹੋ?
ਹਾਂ, ਲੰਗਰ ਖਾਣ।
ਕਿੰਨੀ ਦੂਰ ਤੋਂ, ਕਿੰਨੇ ਕਿਲੋਮੀਟਰ ਤੋਂ ਆਏ ਹੋ?
ਇੱਥੋਂ ਤਿੰਨ ਚਾਰ ਕਿਲੋਮੀਟਰ ਤੋਂ ਹੈ।
ਤਿੰਨ ਚਾਰ ਕਿਲੋਮੀਟਰ ਤੋਂ ਕੱਲੀ roti ਖਾਣ ਆਏ ਹੋ?
ਹਾਂ, roti ਖਾਣ ਆਏ।
ਤੇ ਫਿਰ ਪਰਿਵਾਰ ਦਾ ਕੀ ਹਾਲ ਹੈ ਫਿਰ ਪਿੱਛੇ?
ਪਰਿਵਾਰ ਪਰਿਵਾਰ ਨੂੰ ਜਿਵੇਂ ਹ- ਸਾਡੇ ਹੱਥਾਂ ਵਿੱਚ ਜੋ ਕੁਛ ਆਉਂਦਾ ਹੈ, ਲੈ ਕੇ ਜਾਂਦੇ ਹਾਂ, ਆਪਦਾ ਢਿੱਡ ਭਰਦੇ ਹਾਂ ਪਰਿਵਾਰ ਦਾ ਵੀ ਥੋੜ੍ਹਾ ਬਹੁਤਾ।
ਨਹੀਂ, ਘਰ ਦੇ ਲਈ ਇੱਥੋਂ ਲੈ ਜਾਂਦੇ ਹੋ?
ਦੇਖੋ ਜੀ, ਸਾਡੇ ਇਹੋ ਜਿਹੇ ਲੋਕਾਂ ਦੇ ਹਾਲਾਤ ਨੇ, ਇਹ ਨਹੀਂ ਮੈਂ ਕਹਿ ਰਿਹਾ ਕਿ ਮੇਰੇ ਇਕੱਲੇ ਦੇ, ਸਾਡੇ ਲੋਕਾਂ ਦੇ ਚੁੱਲ੍ਹੇ ਹੀ ਨਹੀਂ ਬਲ ਰਹੇ।
ਜੀ। ਜੀ।
ਅਸਲ ਤੇ ਇਹ ਨਹੀਂ, ਇਹ ਕਹਿੰਦੇ ਆ ਸਾਰੇ ਬਾਹਰ ਆ ਗਏ ਆ।
ਜੀ।
ਕਿੱਥੇ ਆਵਾਂਗੇ ਅਸੀਂ, ਕਿੱਥੇ ਰਵਾਂਗੇ? ਸਾਡੀਆਂ ਭੈਣਾਂ ਕਿੱਥੇ ਰਹਿਣਗੀਆਂ? ਕਿਸੇ ਦੇ ਘਰੇ ਰਹਿਣਗੀਆਂ ਜਾਂ ਸਾਡੇ ਬੱਚੇ ਕਿਸੇ ਦੇ ਘਰੇ ਰਹਿਣਗੇ?
ਜੀ। ਜੀ।
ਪਰਿਵਾਰਾਂ ਦੇ ਸੌ ਮਸਲੇ ਹੁੰਦੇ ਨੇ। ਅਸੀਂ ਤੜਕੇ ਆਪਦੇ ਘਰ ਦੇ ਵਿੱਚ ਹੀ ਹੈ, ਆਪਦੇ ਪਿੰਡ ਦੇ ਵਿੱਚ ਹੀ ਹੈ।
ਜੀ।
ਕਮ ਸੇ ਕਮ ਸੌ ਦੇ ਵਿੱਚੋਂ ਪੰਦਰਾਂ ਪੱਚੀ ਪਰਸੈਂਟ ਹੀ ਲੋਕ ਬਾਹਰ ਆਏ ਨੇ, ਬਾਕੀ ਸਾਰੇ ਅੰਦਰ ਨੇ।
ਜੀ। ਜੀ।
ਤੇ ਸਾਡੀਆਂ ਮਾਵਾਂ ਭੈਣਾਂ ਦੇ ਚੁੱਲ੍ਹੇ ਨਹੀਂ ਬਲ ਰਹੇ ਜੀ।
ਜੀ।
ਕੁਝ ਹਨੇਰੇ ਵਿੱਚ ਲੋਕ ਬੈਠੇ ਆ, ਕੁਝ ਇੱਕ ਅੱਧੇ ਪਿੰਡ ਦੇ ਵਿੱਚ ਚਾਨਣ ਹੋਵੇਗਾ, ਬਾਕੀ ਸਭ ਹਨੇਰੇ ਦੇ ਵਿੱਚ ਬੈਠੇ ਆ।
ਜੀ।
ਬੁਰਾ ਹਾਲ ਹੈ ਜੀ, ਕੋਈ ਮਦਦ ਨਹੀਂ ਸਰਕਾਰ ਵੱਲੋਂ।
ਜੀ।
ਜਿਹੜੀ ਸਰਕਾਰ ਹੈ ਸਾਡੇ ਬਾਰੇ ਕਹਿੰਦੀ ਹੈ ਅਸੀਂ ਕਰ ਰਹੇ, ਕੁਛ ਨਹੀਂ ਸਾਡੇ ਕਰ ਰਹੇ। ਅਸੀਂ ਬੇਵਕੂਫ ਨਹੀਂ, ਅਸੀਂ ਸਭ ਕੁਝ ਵੇਖ ਰਹੇ, ਜਾਣ ਰਹੇ ਕਿ ਕੌਣ ਸਾਡੇ ਲਈ ਨਿੱਤਰ ਨਿੱਤਰਦਾ ਹੈ ਤੇ ਕੌਣ ਨਹੀਂ ਨਿੱਤਰਦਾ। ਅੱਜ ਪੰਜਾਬ ਦੇ ਨਾਲ ਪੰਜਾਬ ਖੜਾ ਹੈ, ਸਾਡੇ ਆਮ ਲੋਕ ਖੜੇ ਨੇ, ਅੱਜ ਸਾਡੇ ਭਰਾ ਖੜੇ ਨੇ ਪਿੱਛੇ ਵਾਲੇ, ਬਠਿੰਡਾ ਤੋਂ, ਮਲੇਰ ਕੋਲ ਕੋਟਲਾ ਤੋਂ ਵੀ ਅੱਜ ਸੇਵਾ ਆਈ ਹੈ, ਕਿਉਂਕਿ ਆ ਰਹੇ ਨੇ।
ਜੀ।
ਉਹਨਾਂ ਨੂੰ ਵੀ ਰਸਤੇ ਦੇ ਵਿੱਚ ਤਿੰਨ ਕਿਲੋਮੀਟਰ ਚਾਰ ਕਿਲੋਮੀਟਰ ਰੋਕ ਕੇ ਪਿੱਛੇ ਭੇਜਿਆ ਜਾ ਰਿਹਾ ਵੀ ਅੱਗੇ ਤੁਸੀਂ ਨਹੀਂ ਜਾਣਾ, ਅੱਗੇ ਖਤਰਾ ਹੈ, ਅੱਗੇ ਰਾਹ ਹੈ। ਰਸਤੇ ਭਾਵੇਂ ਟੁੱਟ ਗਏ ਨੇ, ਟਰੈਕਟਰ ਟਰੈਲੀ ਜਾ ਸਕਦੀ, ਲੰਗਰ ਵਾਸਤੇ ਸਹਾਇਤਾ ਕਰ ਸਕਦੀ ਏ।
ਜੀ।
ਜੇ ਤੁਸੀਂ ਟਰੈਕਟਰ ਸਾਡੇ ਨਹੀਂ ਜਾਣਦੇ, ਇੱਥੋਂ ਤੱਕ ਤਾਂ ਪੁਲ ਤੱਕ ਤਾਂ ਆਣ ਆਣ ਆ ਸਕਦੇ ਆ, ਪੁਲ ਤੱਕ ਆ ਸਕਦੇ ਆਰਾਮ ਨਾਲ।
ਜੀ। ਜੀ।
ਇੱਥੋਂ ਅਸੀਂ ਆਪਣੇ ਆਪ ਲੈ ਜਾਵਾਂਗੇ, ਸਿਰਾਂ ਤੇ ਲਿਜਾਣਾ ਪਵੇ।
ਜੀ।
ਪਿੰਡ ਨੂੰ ਆਵਾਜ਼ ਮਾਰੀ ਜਾਵੇ ਫਲਾਣੇ ਪਿੰਡ ਦਾ ਹੈ ਲੰਗਰ, ਉਹ ਆਪ ਦਾ ਪਿੰਡ ਦਾ ਸਮਾਨ ਲੈ ਜਾਵੇਗਾ।
ਜੀ। ਜੀ।
ਹੈਂ, ਸਿਰਫ ਸਾਡੇ ਨਾਲ ਧੱਕਾ ਕੀਤਾ ਜਾ ਰਿਹਾ ਹੈ, ਸਾਨੂੰ ਮਜਬੂਰ ਕੀਤਾ ਜਾ ਰਿਹਾ ਹੈ ਕਿ ਇਹ ਟੱਕਰਾਂ ਮਾਰਨ।
ਜੀ।
ਜੇ ਹੁਣ ਇਹ ਸਰਕਾਰ ਦੋ ਹਜ਼ਾਰ ਤੇਈ ਵਿੱਚ ਬਾੜ ਦੀ ਆਫਤ ਆਈ ਹੈ ਤੇ ਦੋ ਹਜ਼ਾਰ ਤੇਈ ਵਿੱਚ ਵੀ ਵਾਅਦਾ ਕਰ ਗਏ ਸੀ, ਕਹਿੰਦੇ ਅਸੀਂ ਦਰਿਆ ਡੂੰਘਾ ਕਰਕੇ ਮੇੜ ਉੱਚੇ ਕਰ ਦੇਵਾਂਗੇ, ਬੰਨ ਬਣਾ ਦੇਵਾਂਗੇ, ਰਸਤੇ ਉੱਪਰ ਕਰ ਦੇਵਾਂਗੇ।
ਜੀ।
ਰਸਤੇ ਉੱਪਰ ਕੀ ਕੀਤੇ ਗਏ ਜੀ? ਉਹ ਵੀ ਰਸਤਿਆਂ ਦੇ ਉੱਤੇ ਐਵੇਂ ਸਿਰਫ ਸਲੈਬ ਮਿੱਟੀ ਪਾਈ ਗਈ, ਉੱਚੇ ਨਹੀਂ ਕੀਤੇ ਗਏ, ਨੀਵੇਂ ਕੀਤੇ ਗਏ।
ਜੀ।
ਪਾਣੀ ਪਹਿਲਾਂ ਹੀ ਨੀਵੇਂ ਉੱਤੇ ਟੋਏ ਪਾ ਗਿਆ ਆ, ਹੁਣ ਵੀ ਉਹ ਉਹ ਹੀ ਆ ਜਗ੍ਹਾ ਤੇ ਉੱਥੇ ਟੋਏ ਪੈ ਰਹੇ ਨੇ।
ਜੀ।
ਜੇ ਸੜਕਾਂ ਨੂੰ ਉੱਪਰ ਕੀਤਾ ਜਾਵੇ ਚਾਰ ਪੰਜ ਪੰਜ ਫੁੱਟ ਤੇ ਇਹੀ ਮੋਗੇ ਪਾਏ ਜਾਣ ਤੇ ਅਸੀਂ ਲੰਘਣ ਨੂੰ ਤਾਂ ਆਉਣ ਜਾਣ ਨੂੰ ਆਸਾਨ ਰਹੀਏ। ਜਾਂ ਸਾਡਾ ਕੋਈ ਵਹੀਕਲ, ਆਹ ਪੁੱਲ ਹੈਗੀ ਹੈ, ਪੁੱਲ ਦੇ ਉੱਤੋਂ ਡੇਢ ਫੁੱਟ ਪਾਣੀ ਚੱਲ ਰਿਹਾ, ਤੁਸੀਂ ਵੇਖ ਹੀ ਰਹੇ ਹੋ ਹੈਂ, ਇੰਨਾ ਪਾਣੀ ਚੱਲ ਰਿਹਾ ਤੇ ਪੁੱਲ ਚਲੋ ਚੰਗੀ ਇਮਾਨਦਾਰ ਸਰਕਾਰ ਸੀ ਜਿਹਨੇ ਬਣਾਈ ਏ,
ਜੀ।
ਠੀਕ ਹੈ।
ਉਹਨੇ ਚੱਲ ਉਦੋਂ ਪਾਣੀ ਇੰਨਾ ਨਹੀਂ ਆਉਂਦਾ ਸੀ, ਪਾਣੀ ਦੀ ਆਫਤ ਇੰਨੀ ਨਹੀਂ ਆਉਂਦੀ ਸੀ। ਅਠਾਸੀ ਵਾਲੇ ਤੋਂ ਬਾਅਦ ਪਾਣੀ ਇੰਨਾ ਨਹੀਂ ਆਇਆ, ਉਹ ਹਿਸਾਬ ਨਾਲ ਉਹਨਾਂ ਲੈਵਲ ਬਣਾਇਆ। ਤੇ ਇਹ ਸਰਕਾਰ ਆਈ ਏ, ਦੋ ਸਰਕਾਰਾਂ ਆ ਚੁੱਕੀਆਂ ਨੇ, ਕਾਂਗਰਸ, ਆਮ ਆਦਮੀ। ਇਹਨੂੰ ਅਸੀਂ ਕਈ ਵਾਰ, ਸਾਡੇ ਬਜ਼ੁਰਗ ਲੋਕਾਂ ਨੇ ਕਈ ਵਾਰ ਕਿਹਾ, ਮੈਂਬਰ ਸਰਪੰਚਾਂ ਨੇ ਕਿਹਾ ਵੀ ਉੱਪਰ ਕਰ ਦਿਓ, ਚਾਰ ਫੁੱਟ ਕਰ ਦਿਓ, ਜੋ ਕਿ ਪਾਣੀ ਆਸਾਨੀ ਨਾਲ ਅੱਗੇ ਜਾ ਸਕੇ, ਤੇ ਚਾਰ ਫੁੱਟ ਅੱਗੇ ਰਸਤਾ ਉੱਪਰ ਹੋ ਜਾਂਦਾ ਤੇ ਸਾਡੇ ਲਈ ਆਹ ਆਫਤ ਅੱਜ ਖੜੀ ਨਾ ਹੁੰਦੀ।
ਜੀ
ਅੱਜ ਸਾਡੇ ਆ ਵੇਖ ਲਓ ਪੈਰ, ਪੈਰਾਂ ਦੇ ਹਾਲਾਤ ਵੇਖ ਲਓ, ਜਿੰਨੇ ਲੋਕ ਇੱਥੋਂ ਆ ਰਹੇ ਸਾਰੇ ਤੜਪ ਤੜਪ ਕੇ ਪੈਰ ਛਿੱਲੇ ਜਾ ਰਹੇ ਨੇ। ਸਾਡੇ ਪੈਰਾਂ ਦੇ ਬੁਰੇ ਹਾਲ ਹੋ ਹੋ ਗਏ ਨੇ, ਪਰ ਢਿੱਡ ਪਿੱਛੇ ਆਣਾ ਪੈਣਾ, roti ਤਾਂ ਖਾਣੀ ਏ, ਕੀ ਖਾਵਾਂਗੇ ਅਸੀਂ, ਕੀ ਖਾਵਾਂਗੇ?
ਜੀ।
ਜੀ ਸਰ।
ਨਹੀਂ, ਇਹ ਕਿੰਨੇ ਟਾਈਮ ਤੋਂ ਤੁਸੀਂ ਜਿਹੜਾ ਘਰੋਂ ਆਏ ਹੋ ਔਰ ਤੁਸੀਂ ਕਹਿ ਰਹੇ ਸੀ ਕਿ ਕਾਫੀ ਚਾਰ ਕਿਲੋਮੀਟਰ ਦੂਰੀ ਤੁਸੀਂ ਪੈਦਲ ਕਰਕੇ ਆਏ ਹੋ, ਤੇ ਓਨੇ ਟਾਈਮ 'ਚ ਫਿਰ ਘਰ ਵਾਲੇ ਕਿ- ਕਿਸ ਤਰ੍ਹਾਂ ਸਰਵਾਈਵ ਕਰ ਰਹੇ?
ਹਾਂ ਹਾਂ, ਘਰ ਵਾਲੇ ਬਸ ਜਿਵੇਂ ਤੂੰ ਕੋਈ ਆਪਣੇ ਜਿਵੇਂ ਭਰਾ ਨਾਲ ਆ ਜਾਂਦੇ, ਤਿੰਨ ਚਾਰ ਚਾਰ ਜੀ ਆ ਜਾਂਦੇ, ਇੱਥੋਂ ਲੰਗਰ ਪਕੜ ਕੇ ਉਹਨਾਂ ਨੂੰ ਕਹੀ ਵੀ ਘਰੇ ਲੈ ਜਾਓ, ਉਹ ਵਿਚਾਰੇ ਲੋੜ ਲੂੜ ਕੇ ਘਰੇ ਜਾਂਦੇ ਆ, ਬੜੇ ਔਖੇ।
ਜੀ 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 ਜੀ।